ਇਸ ਨਿੱਕੀ ਜਿਹੀ ਬੱਚੀ ਨੂੰ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਨੰਨੀ ਮੁੰਨੀ ਹਰਸਿਤਾ ਦੀਆਂ ਇਹਨਾਂ ਗੱਲਾਂ ਨੇ ਪੂਰੇ ਸਕੂਲ ਨੂੰ ਹੀ ਨਹੀਂ, ਵਿਦੇਸ਼ ਦੇ ਵਿੱਚ ਵੀ ਇਸਨੇ ਸਭ ਨੂੰ ਕਾਇਲ ਕਰ ਦਿੱਤਾ ਹੈ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਵਿੱਚ ਸਥਿਤ ਦੇਵ ਸਮਾਜ ਸਮਾਰਟ ਸਕੂਲ ਦੇ ਵਿੱਚ ਪੜ੍ਹ ਰਹੀ ਨੰਨੀ ਮੁੰਨੀ ਬੱਚੀ ਹਰਸਿਤਾ ਐਨੀ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਹੈ। ਆਪਣੀਆਂ ਮਿੱਠੀਆਂ ਗੱਲਾਂ, ਸਾਫ਼ ਸੁਥਰੇ ਵਿਚਾਰਾਂ ਅਤੇ ਪੰਜਾਬੀ ਵਿਰਸੇ ਦੇ ਨਾਲ ਜੁੜਨ ਦੀ ਸਲਾਹਾਂ ਦੇਣ ਵਾਲੀ ਇਹ ਮਾਸੂਮ ਜਿਹੀ ਬੱਚੀ ਲੋਕਾਂ ਦੇ ਦਿਲ ਜਿੱਤ ਰਹੀ ਹੈ। ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਆਪਣੀ ਰਾਏ, ਆਪਣਾ ਪਿਆਰ ਕਮੈਂਟਾਂ ਦੇ ਵਿੱਚ ਇਸ ਬੱਚੀ ਨੂੰ ਜ਼ਰੂਰ ਦਿਓ। ਹਰਸਿਤਾ ਦੀ ਅ, ਲ- ਜੋ ਕਿ ਸ਼ੋਭਾ ਸਿਰਫ ਸਕੂਲ ਤੱਕ ਹੀ ਸੀਮਿਤ ਨਹੀਂ ਹੈ, ਸਗੋਂ ਸੋਸ਼ਲ ਮੀਡੀਆ ਦੇ ਰਾਹੀਂ ਇਹ ਵਿਦੇਸ਼ਾਂ ਤੱਕ ਵੀ ਪਹੁੰਚ ਰਹੀ ਹੈ। ਇਸ ਬੱਚੀ ਦੇ ਵੀਡੀਓਜ਼ ਦੇਖ ਕੇ ਲੋਕ ਉਹਨਾਂ ਦੇ ਨਾਲ ਗੱਲ ਕਰਨ ਦੇ ਲਈ ਵਿਦੇਸ਼ਾਂ ਤੋਂ ਵੀ ਫੋਨ ਕਰ ਰਹੇ ਨੇ। ਸਕੂਲ ਦੇ ਪ੍ਰਿੰਸੀਪਲ ਰੇਨੂ ਗੁੰਬਰ ਨੇ ਵੀ ਦੱਸਿਆ ਹੈਗਾ ਕਿ ਮੈਂ ਖੁਦ ਤੇਰਾਂ ਸਾਲ ਇਸੇ ਸਕੂਲ ਦੇ ਵਿੱਚ ਪੜ੍ਹੀ ਹਾਂ ਤੇ ਚੌਵੀ ਸਾਲ ਤੋਂ ਇੱਥੇ ਅਧਿਆਪਕ ਹਾਂ ਅਤੇ ਪਿਛਲੇ ਪੰਜ ਸਾਲਾਂ ਤੋਂ ਪ੍ਰਿੰਸੀਪਲ ਦੇ ਵਜੋਂ ਸੇਵਾ ਨਿਭਾ ਰਹੀ ਹਾਂ। ਹਰਸਿਤਾ ਸਿਰਫ ਵਿਦਿਆਰਥਣ ਹੀ ਨਹੀਂ, ਸਾਡੀ ਇੱਕ ਪਰਿਵਾਰਕ ਮੈਂਬਰ ਵਾਂਗ ਹੈ। ਇਹ ਚੌਵੀ ਘੰਟੇ ਮੇਰੇ ਨਾਲ ਰਹਿਣਾ ਚਾਹੁੰਦੀ ਹੈ। ਜਦ ਮੈਂ ਸਕੂਲ ਆਉਂਦੀ ਹਾਂ ਤਾਂ ਦੌੜ ਕੇ ਆ ਕੇ ਗਲਵੱਕੜੀ ਪਾ ਲੈਂਦੀ ਹੈ। ਪ੍ਰਿੰਸੀਪਲ ਅੱਗੇ ਕਹਿੰਦੀ ਹੈ ਕਿ ਇਸ ਨੂੰ ਮਿੱਟੀ, ਬੂਟਿਆਂ ਅਤੇ ਪੰਜਾਬੀ ਵਿਰਸੇ ਦੇ ਨਾਲ ਬੇਹੱਦ ਪਿਆਰ ਹੈ। ਇਹ ਹਮੇਸ਼ਾ ਅਦਬ ਅਤੇ ਸਤਿਕਾਰ ਦੇ ਨਾਲ ਗੱਲ ਕਰਦੀ ਹੈ। ਇਹ ਜਿਵੇਂ ਗੱਲ ਕਰਦੀ ਹੈ, ਲੱਗਦਾ ਹੈ ਕਿ ਹਰ ਬੱਚਾ ਇੰਝ ਹੀ ਹੋਣਾ ਚਾਹੀਦਾ ਹੈ। ਅ, ਸਕੂਲ ਦੇ ਵਿੱਚ ਬੱਚਿਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਾਈਡਲਾਈਨਜ਼ਾਂ ਦੇ ਅਨੁਸਾਰ ਪੂਰੀ ਡਾਈਟ ਦਿੱਤੀ ਜਾਂਦੀ ਹੈ ਅਤੇ ਅਧਿਆਪਕ ਦੇ ਵੱਲੋਂ ਬੱਚਿਆਂ ਦੇ ਨਾਲ ਮਾਂ ਵਾਂਗ ਵਿਹਾਰ ਅ, ਜਿਹੜਾ ਕਿ ਕੀਤਾ ਜਾਂਦਾ ਹੈ। ਇਸ ਬਾਬਤ ਪ੍ਰਿੰਸੀਪਲ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਉਹ ਨਾ ਬੱਚੇ ਦਾ, ਹਰਸ਼ਿਤਾ ਦਾ ਫਰਸਟ ਡੇ ਸੀਗਾ ਸਟੇਜ ਦੇ ਉੱਪਰ। ਫਸਟ ਟਾਈਮ ਉਹ ਸਟੇਜ ਤੇ ਆਈ ਹੈ। ਉਹਦਾ ਕੌਨਫੀਡੈਂਸ ਬੂਸਟ ਕਰਨ ਲਈ, ਮੈਂ ਸਾਰੇ ਬੱਚਿਆਂ ਦਾ ਹੀ ਕੌਨਫੀਡੈਂਸ ਬੂਸਟ ਕਰਨ ਦੀ ਟਰਾਈ ਕਰਦੀ ਹਾਂ। ਮੈਂ ਸੋਚਦੀ ਹਾਂ ਕਿ ਮਤਲਬ ਜਦੋਂ ਪਬਲਿਕ ਸਾਹਮਣੇ ਬੋਲਦੇ ਨੇ ਤਾਂ ਉਹਨਾਂ ਦਾ ਕੌਨਫੀਡੈਂਸ ਜਿਹੜਾ ਹੈ ਇੱਕ ਅਲੱਗ ਲੈਵਲ ਤੇ ਹੋ ਜਾਂਦਾ। ਤਾਂ ਉਸ ਦਿਨ ਜਦੋਂ ਉਹ ਸਟੇਜ ਤੇ ਜਾਂਦੀ ਹੈ ਤਾਂ ਯੂਜੂਅਲੀ ਮੈਂ ਨਾਰਮਲੀ ਗੱਲ ਕਰਦੀ ਰਹਿੰਦੀ ਹਾਂ ਹੈਲਦੀ ਫੂਡ ਖਾਣ ਤੇ, ਬੱਚਿਆਂ ਨਾਲ ਗੱਲ ਕਰਦੀ ਹਾਂ ਕਿ ਸਾਡਾ ਸਕੂਲ ਜਿਹੜਾ ਹੈ ਉਹ ਹਟ ਕੇ ਇੱਕ ਸਮਾਰਟ ਸਕੂਲ ਹੈ, ਜਿਹਦੇ ਵਿੱਚ ਸਿਰਫ ਅਸੀਂ ਕਹਿਣ ਨੂੰ ਸਮਾਰਟ ਨਹੀਂ ਹੈਗੇ, ਅਸੀਂ ਆਪਣੀ ਕਰਨੀ ਦੇ ਵਿੱਚ ਵੀ ਸਮਾਰਟ ਹੈਗੇ ਹਾਂ। ਜੋ ਸਾਡਾ ਰਿਲੇਸ਼ਨਸ਼ਿਪ ਬੱਚਿਆਂ ਦੇ ਨਾਲ ਹੈਗਾ, ਉਹ ਵੀ ਇੱਕ ਅੱਜ ਕੱਲ੍ਹ ਦੀ ਜਿਹੜੀ ਡਿਮਾਂਡ ਹੈ, ਜੋ ਡਿਮਾਂਡ ਹੈ ਸਮਾਰਟਨੈਸ ਦੀ, ਉਹਦੇ ਤੇ ਅਸੀਂ ਪੂਰੇ ਉਤਰਦੇ ਹਾਂ। ਕੋਈ ਵੀ ਚਾਹਵੇ ਤਾਂ ਆ ਕੇ ਸਾਡੇ ਸਕੂਲ ਨੂੰ ਦੇਖ ਸਕਦਾ ਹੈਗਾ ਕਿ ਵੇਅਰ will stand actually.
ਮੇਰਾ ਨਾਮ ਹਰਸੀਤਾ।
ਤੇ ਤੁਸੀਂ ਕਿਸ ਦੇ ਬੱਚੇ ਹੋ?
ਮੈਂ ਆਲੀ ਗਲੀ 'ਚ ਰਹਿੰਦਾ ਵਾਂ।
ਕਿੱਥੇ?
ਪ- ਪਾਪਾ ਦਾ ਨਾਮ ਦੱਸ ਦਿਓ ਕੀ ਡੈਡੀ।
ਤੇ ਕੀ ਪਾਪਾ ਦਾ ਕੀ ਨਾਮ ਹੈ?
ਦਾਦੂ।
ਨਹੀਂ, ਦਾਦੂ ਪਾਪਾ ਦਾ ਦੱਸ ਦਿਓ।
ਹਾਂਜੀ।
ਦਾਦੂ ਪਾਪਾ ਦਾ ਨਾਮ ਡੈਡੀ।
ਅੱਛਾ। ਤੇ
ਤੇ ਕੀ ਕਰਦੇ ਨੇ ਉਹ?
ਉਹ ਨਾ ਕੰਮ ਕਰਦੇ ਆ, ਆਪਣੇ ਕੰਮ ਤੇ ਜਾਂਦੇ ਆ।
ਕਾਹਦਾ ਕੰਮ ਕਰਦੇ ਆ?
ਹਨਾ।
ਪਾਪਾ ਦਾ ਕੀ ਨਾਮ ਹੈ ਪਾਪਾ ਦਾ?
ਰਾਮਪੁਰ ਪਾਪਾ ਦਾ ਨਾਮ ਉਹ ਉਹ ਨਾ
ਰਾਮਪਾਲ ਪਾਪਾ ਕੀ ਕੰਮ ਕਰਦੇ ਆ?
ਕਚਹਿਰੀ।
ਕਚਹਿਰੀ 'ਚ ਕੰਮ ਕਰਦੇ ਆ। ਅੱਛਾ, ਤੇ ਮੰਮ
ਤੇ ਤੁਸੀਂ ਕਿਸ ਸਕੂਲ ਚ ਪੜ੍ਹਨ ਜਾਂਦੇ ਆਉਂਦੇ ਹੋ?
ਹਮ,
ਇੱਕ ਸਕੂਲ ਦਾ ਨਾਮ ਕੀ ਹੈ ਆਪਣੇ ਦਾ?
ਦੇਸ ਮਸੂਲ ਮੋਗਾ।
ਯੈਸ।